ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਆਪਾਂ ਲੈ ਕੇ ਜਾ ਰਹੇ ਹਾਂ ਛੱਲੀ ਭੁੰਨ ਕੇ ਤੇ ਇੱਥੇ ਆ ਬੈਠੀ ਆ ਰੂਬੀ ਸਾਡੀ ਤੇ ਇਹ ਵੀ ਕਹਿੰਦੀ ਮੈਨੂੰ ਛੱਲੀ ਦੇ ਖਾਣ ਲਈ। ਤੇ ਇਹ ਸੀਮੈਂਟ ਭਿੱਜਿਆ ਹੋਇਆ ਆਪਣੇ ਲੱਗਿਆ ਹੋਇਆ ਜੀ ਮਿਸਤਰੀ। ਆਹ ਕੰਧ ਕਰ ਦਿੱਤੀ ਆ ਤੇ ਉੱਪਰ ਹਜੇ ਕਰਨ ਵਾਲੀ ਰਹਿੰਦੀ ਆ, ਹਜੇ ਥੋੜ੍ਹੀ ਜਿਹੀ ਰਹਿੰਦੀ ਆ ਕਰਨ ਵਾਲੀ। ਤੇ ਅੱਜ ਮੌਸਮ ਬਹੁਤ ਜ਼ਿਆਦਾ ਘੈਂਟ ਸੀ ਤੇ ਆਪਾਂ ਬਹਿ ਕੇ ਛੱਲੀ ਖਾ ਰਹੇ ਸੀਗੇ ਤੇ ਰੂਬੀ ਕੋਲੇ ਬੈਠੀ ਸੀ। ਤੇ ਆਹ ਦੇਖੋ ਇੱਧਰ ਵੱਟਾਂ ਘੜ ਰਹੇ ਆ ਵੀਰਾ। ਤੇ ਚੈੱਕ ਕਰੋ ਅੱਜ ਦਾ ਵਿਊ। ਤੇ ਆਪਾਂ ਜਾ ਰਹੇ ਹਾਂ ਕੋਠੀ ਤੇ, ਤੇ ਬਹੁਤ ਜ਼ਿਆਦਾ ਬੱਦਲ ਚੜ੍ਹ ਕੇ ਆ ਗਿਆ ਜੀ। ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਇਹ ਹੈ ਜੀ ਅੱਜ ਦਾ ਵਿਊ, ਬਹੁਤ ਹੀ ਜ਼ਿਆਦਾ ਘੈਂਟ ਲੱਗ ਰਿਹਾ ਏ। ਤੇ ਸਾਰੇ ਪਾਸੇ ਦੇਖੋ ਤੁਸੀਂ ਕਾਲੇ ਕਾਲੇ ਬੱਦਲ। ਤੇ ਅੱਜ ਕਿੰਨਾ ਦੇ ਕਿੱਧਰ ਕਿੱਧਰ ਮੀਂਹ ਆਇਆ, ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਇਹ ਆਪਾਂ ਨਵਾਂ ਵਲੌਗ ਬਣਾਉਣ ਲੱਗੇ ਹਾਂ ਤੇ ਪਲੀਜ਼ ਇਗਨੋਰ। ਚੈੱਕ ਕਰੋ ਜੀ ਸਾਰਾ ਵਿਊ ਤੁਸੀਂ, ਕਿੰਨਾ ਘੈਂਟ ਲੱਗ ਰਿਹਾ ਆ ਬੱਦਲ। ਤੇ ਇੱਧਰ ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਇੱਧਰ ਕੰਮ ਚੱਲ ਰਿਹਾ ਸੀ ਤੇ ਉੱਧਰੋਂ ਆ ਗਈ ਬਾਰਿਸ਼ ਤੇ ਤਰਪਾਲ ਪਾ ਕੇ ਫਿਰ ਕੰਧ ਨੂੰ ਪਿਆ ਢਕਣਾ। ਤੇ ਮੀਂਹ ਪੈਣ ਲੱਗ ਗਿਆ ਸੀਗਾ, ਤਾਂ ਕਰਕੇ ਫਿਰ ਤਰਪਾਲ ਦਿੱਤੀ ਤੇ ਥੋੜ੍ਹੀ ਜਿਹੀ ਦੇਰ ਤੱਕ ਆਪਾਂ ਚੱਲਾਂਗੇ ਬਾਜ਼ਾਰ। ਤੇ ਹੁਣ ਜਾ ਰਹੇ ਹਾਂ ਜੀ ਅਸੀਂ ਬਾਜ਼ਾਰ। ਮੈਂ ਆਪਣਾ ਸੂਟ ਫੜ ਕੇ ਲੈ ਕੇ ਆਉਣਾ ਸੀਗਾ ਟੇਲਰ ਤੋਂ। ਤੇ ਜਲਦੀ ਜਲਦੀ ਪਹੁੰਚਦੇ ਹਾਂ। ਆ ਰਿਹਾ ਜੀ ਖਾਲਸਾ ਕਾਲਜ BhagtaBhaiKa. ਤੇ ਇੱਧਰ ਆ ਗਏ ਜੀ ਹੌਸਪੀਟਲ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਜਾ ਰਹੇ ਸੀਗੇ। ਇਹ ਆ ਗਈ ਜੀ ਸੁਰਿੰਦਰਾ ਵਾਲੀ ਗਲੀ ਤੇ ਬਹੁਤ ਹੀ ਘੈਂਟ ਹੋਟਲ ਆ ਸੁਰਿੰਦਰ ਡੈਰੀ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਉਸਦਾ ਵੀ ਵਲੌਗ ਬਣਾਵਾਂਗੇ। ਤੇ ਟ੍ਰੇਨ ਆ ਗਈ ਜੀ। ਅੱਗੇ ਆਪਾਂ ਜਾ ਰਹੇ ਹਾਂ, ਹਜੇ ਥੋੜ੍ਹੀ ਜਿਹੀ ਵਾਟ ਹੋਰ ਹੈ। ਤੇ ਇਹ ਗੱਡੀ ਵਾਲਾ ਕਦੇ ਹੌਲੀ ਕਰਦਾ ਸੀ, ਕਦੇ ਤੇਜ਼ ਤੇਜ਼ ਕਰਦਾ ਸੀ, ਤੇ ਇਸਨੇ ਬਹੁਤ ਸਲੋ ਕੀਤਾ। ਤੇ ਆਹ ਦੇਖੋ ਸਾਈਡ ਵੀ ਨਹੀਂ ਦੇ ਰਿਹਾ। ਤੇ ਆਪਾਂ ਪਹੁੰਚ ਗਏ ਹਾਂ ਜੀ ਸ਼ੌਪ ਤੇ ਵੀਰੇ ਦੇ ਤੇ ਇੱਥੋਂ ਆਪਾਂ ਫੜਾਂਗੇ ਆਪਣਾ ਸੂਟ। ਇੱਥੇ ਇੱਕ ਛੋਟਾ ਜਿਹਾ ਦੇਖੋ ਇੱਧਰ ਡੌਗ ਕਿੰਨਾ ਕਿਊਟ ਸੀ ਤੇ ਆਪਾਂ ਸੂਟ ਫੜ ਕੇ ਚੱਲ ਪਏ ਹਾਂ। ਇੱਥੇ ਆਊਗਾ ਜੀ ਹੁਣ ਭੂਤਾਂ ਵਾਲਾ ਖੂਹ ਤੇ ਤੁਹਾਨੂੰ ਤੁਸੀਂ ਚੈੱਕ ਕਰ ਸਕਦੇ ਹੋ ਵਲੌਗ 'ਚ ਮੇਰੇ ਭੂਤਾਂ ਵਾਲੇ ਖੂਹ ਦੀਆਂ ਸ਼ਾਰਟਸ ਵੀਡੀਓ ਨੇ। ਇਹ ਜੀ ਭੂਤਾਂ ਵਾਲਾ ਖੂਹ, ਇੱਥੇ ਰਾਤੋਂ ਰਾਤ ਭੂਤਾਂ ਨੇ ਖੂਹ ਬਣਾਇਆ ਸੀ, ਤੁਸੀਂ ਚੈੱਕ ਕਰ ਸਕਦੇ ਹੋ ਸ਼ਾਰਟ ਵੀਡੀਓ। ਤੇ ਆਪਾਂ ਜਾ ਰਹੇ ਹਾਂ ਜੀ ਵਾਪਸ। ਇੱਕ ਇੱਧਰ ਗੁਰਦੁਆਰਾ ਸਾਹਿਬ ਵੀ ਆਊਗਾ, ਉਹ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਅੱਗੇ ਜਾ ਰਹੇ ਹਾਂ ਜੀ, ਆਪਾਂ ਨੂੰ ਇੱਕ ਦੋ ਕੰਮ ਹੋਰ ਵੀ ਆ। ਤੇ ਆਹ ਦੇਖੋ ਗੁਰਦੁਆਰਾ ਸਾਹਿਬ, ਮਹਿਲ ਸਾਹਿਬ ਗੁਰਦੁਆਰਾ, ਤੇ ਤੁਸੀਂ ਚੈੱਕ ਕਰ ਸਕਦੇ ਹੋ, ਇਹਦੀ ਵੀਡੀਓ ਵੀ ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ। ਤੇ ਆਪਾਂ ਜਾ ਰਹੇ ਹਾਂ ਜੀ ਹੁਣ ਬਾਜ਼ਾਰ, ਥੋੜ੍ਹਾ ਜਿਹਾ ਕੰਮ ਹੋਰ ਹੈ ਬਾਜ਼ਾਰ 'ਚ ਕਰਕੇ, ਤੇ ਇਸ ਤੋਂ ਬਾਅਦ ਜਾਵਾਂਗੇ ਆਪਾਂ ਘਰੇ। ਤੁਸੀਂ ਚੈੱਕ ਕਰ ਸਕਦੇ ਹੋ, ਇਹ ਹੈ ਜੀ ਭਗਤਾ ਭਾਈ ਕੇ ਦੀਆਂ ਗਲੀਆਂ। ਇੱਧਰ ਚੈੱਕ ਕਰ ਸਕਦੇ ਹੋ, ਆਂਟੀ ਮੈਨੂੰ ਲੱਗਦਾ ਬਿਸਕੁਟ ਕਢਾ ਕੇ ਲੈ ਕੇ ਆਏ ਆ। ਤੇ ਤੁਸੀਂ ਸਾਰੇ ਜਾਣੇ ਕਮੈਂਟਾਂ 'ਚ ਦੱਸਿਓ ਕਿ ਕੌਣ ਕੌਣ ਲੈ ਕੇ ਆਇਆ ਇਹ ਬਿਸਕੁਟ ਕਢਾ ਕੇ। ਤੇ ਆਪਾਂ ਵੀ ਲੈ ਕੇ ਆਵਾਂਗੇ ਹੁਣ ਥੋੜ੍ਹੇ ਦਿਨ ਤੱਕ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਆਹ ਤੁਸੀਂ ਪਿੰਡ ਦੀਆਂ ਗਲੀਆਂ ਦੇਖ ਸਕਦੇ ਹੋ। ਤੇ ਇਹ ਹੈ ਜੀ ਸੁਵਿਧਾ ਕੇਂਦਰ, ਇਹ ਪੁਰਾਣੇ ਥਾਣੇ ਕੋਲੇ ਆ ਜਾਂਦਾ ਸੁਵਿਧਾ ਕੇਂਦਰ। ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਪੁਰਾਣਾ ਥਾਣਾ ਆ ਜੀ, ਪੁਰਾਣਾ ਥਾਣਾ ਹੈ। ਤੇ ਹੁਣ ਤਾਂ ਬਹੁਤ ਦੂਰ ਅੱਗੇ ਚਲ ਗਿਆ ਏ। ਤੇ ਇੱਧਰਲੀ ਡਰੇਨ ਚੈੱਕ ਕਰ ਸਕਦੇ ਹੋ। ਹੁਣ ਆਪਾਂ ਤੁਹਾਨੂੰ ਪਹੁੰਚ ਕੇ ਕਰਦੇ ਹਾਂ ਬਾਜ਼ਾਰ 'ਚ। ਹੁਣ ਜੀ ਅਸੀਂ ਪਹੁੰਚ ਗਏ ਹਾਂ ਬਾਜ਼ਾਰ ਤੇ ਕਾਵੜੀਏ ਦੇਖੋ ਇੱਧਰ ਜਲ ਲੈ ਕੇ ਜਾ ਰਹੇ ਆ। ਤੇ ਤੁਹਾਨੂੰ ਵੀ ਪਤਾ ਹੈ ਸਾਉਣ ਦਾ ਟਾਈਮ ਚੱਲ ਰਿਹਾ ਹੈ। ਤੇ ਇੱਧਰ ਆਪਾਂ ਸਾਉਣ ਦਾ ਸਟਾਰਟ ਕਰਤਾ ਸੀਗਾ। ਉਸ ਤੋਂ ਬਾਅਦ ਜੀ ਅਸੀਂ ਹੁਣ ਜਾਵਾਂਗੇ ਘਰ ਵਾਪਸ ਤੇ ਘਰ ਵੱਲ ਚੱਲ ਪਏ ਹਾਂ ਜੀ। ਤੇ ਅੱਜ ਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਸ ਤੋਂ ਵੀ ਵਧੀਆ ਵਧੀਆ ਵਲੌਗ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਵੈਸੇ ਮੈਂ ਨਵਾਂ ਚੈਨਲ ਬਣਾਇਆ ਹੈ ਤੇ ਮੈਂ ਹਜੇ ਸਟਾਰਟਿੰਗ ਹੀ ਕੀਤੀ ਹੈ ਵਲੌਗ ਬਣਾਉਣ ਦੀ। ਤੁਹਾਨੂੰ ਪਤਾ ਥੋੜ੍ਹੀਆਂ ਇੱਥੇ ਆਪਾਂ ਜੂਸ ਲੈ ਕੇ ਜਾਣਾ ਹਜੇ ਸੱਚ ਭੁੱਲ ਗਏ ਸੀ। ਤੇ ਆਹ ਆਪਾਂ ਜੂਸ ਲੈ ਰਹੇ ਹਾਂ ਜੀ। ਹੁਣ ਜੀ ਅਸੀਂ ਵਾਪਸ ਜਾ ਰਹੇ ਹਾਂ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਲਿਓ। Thank you.